ਜੀ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੁਦਰਤ, ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਇੱਕ ਬੜਾ ਸੋਹਣਾ ਜ਼ਿਕਰ ਕੀਤਾ ਵਾ, ਬਲਿਹਾਰੀ ਕੁਦਰਤ ਵਸਿਆ।
ਕੁਦਰਤ ਵਸਿਆ।
Singapore ਦੇ ਵਿੱਚ ਮੇਨਲੈਂਡ ਨੂੰ ਛੱਡ ਕੇ ਹੋਰ ਬਹੁਤ ਸਾਰੇ ਟਾਪੂ ਨੇ, ਜਿਨ੍ਹਾਂ ਦੀਆਂ ਕੁਝ ਵੀਡੀਓ ਆਲਰੇਡੀ ਇਸ ਚੈਨਲ ਦੇ ਉੱਤੇ ਪਾਈਆਂ ਹੋਈਆਂ ਨੇ।
ਵਾਹ।
ਬਾਬਾ ਜੀ, ਆਪਾਂ ਚੱਲੇ ਹਾਂ ਅੱਜ ਕੁੱਸੂ ਆਈਲੈਂਡ।
ਅੱਛਾ, ਕੁਸੂ।
ਕੁੱਸੂ, ਕੁੱਸੂ ਦਾ ਮਤਲਬ ਹੁੰਦਾ ਕੱਛੂ ਕੁੰਮਾ ਤੇ ਆਈਲੈਂਡ ਦਾ ਮਤਲਬ ਹੁੰਦਾ ਟਾਪੂ।
ਠੀਕ ਹੈ।
ਕੁੱਸੂ ਆਈਲੈਂਡ Singapore ਦੇ ਵਿੱਚ ਇੱਕ ਇਕਲੌਤਾ ਇਹੋ ਜਿਹਾ ਟਾਪੂ ਆ ਜਿੱਥੇ ਚਾਈਨੀਜ਼ ਪੀਪਲਾਂ ਦੇ ਪ੍ਰੇ ਕਰਨ ਵਾਸਤੇ ਮੰਦਿਰ ਬਣਿਆ ਤੇ ਨਾਲ ਹੀ ਉੱਥੇ ਕਰਾਮਾਤ ਬਣੀ ਆ। ਕਰਾਮਾਤ ਹੁੰਦੀ ਆ ਸਮਾਧ, ਉੱਚੀ ਪਹਾੜੀ ਦੇ ਉੱਤੇ ਸਮਾਧ ਬਣੀ ਹੋਈ ਆ।
ਅੱਛਾ, ਠੀਕ ਹੈ।
ਸੋ ਗੁਰੂ ਨਾਨਕ ਪਾਤਸ਼ਾਹ ਦੇ ਪਾਈਆਂ ਹੋਈਆਂ ਪੈੜਾਂ ਦੇ ਉੱਤੇ, ਕਿਉਂਕਿ ਸਭ ਤੋਂ ਸਾਡਾ ਪਹਿਲਾ ਟਰੈਵਲ ਹੋਇਆ ਬਾਬਾ ਨਾਨਕ, ਜਿਹਨੇ ਸਾਨੂੰ ਦੱਸਿਆ ਵਾ ਵੀ ਦੁਨੀਆ ਨੂੰ ਵੇਖੋ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਹੁਤ ਰੰਗ ਢੰਗ ਬਣਾਏ ਹੋਏ ਨੇ, ਉਹਨਾਂ ਨੂੰ ਹਾਰੋ।
ਹਾਂ,
ਤੇ ਗੁਰੂ ਸਾਹਿਬ ਦਾ ਬਚਨ ਆ, ਸਗਲ ਬਨਸਪਤੀ ਮੈਂ ਬਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੇ, ਘਟ ਘਟ ਮਾਧੋ ਜੀਆ।
ਸਗਲ ਦੂਧ ਮੈਂ।
ਸੋ ਗੁਰੂ ਸਾਹਿਬ ਕਿਰਪਾ ਕਰਨ, ਉਸ ਮਾਧੋ ਜੀਆ ਦੇ ਸਾਨੂੰ ਵੀ ਦਰਸ਼ਨ ਹੋ ਜਾਣ। ਤੇ ਚੱਲਦੇ ਹਾਂ ਬਾਬਾ ਜੀ।
ਵਾਹ ਜੀ ਵਾਹ ਵਾਹ। ਜਬ ਤੱਕ ਦੁਨੀਆ ਰਹੀ ਹੈ ਨਾਨਕ ਕੁਛ ਸੁਣੀਏ ਕੁਛ ਕੋਈ ਕਹੀਏ ਵੀ ਤੇ ਸੁਣੀਏ ਵੀ ਤੇ ਦਰਸ਼ਨ ਵੀ ਕਰੀਏ, ਕੁਦਰਤ ਦੇ ਦਰਸ਼ਨ ਕਰੀਏ, ਕੁਦਰਤ ਮਹਾਰਾਜ ਦੀ।
ਸਹੀ ਹੈ, ਕਹੀਏ ਬਸ ਇਹੀ ਗੱਲ ਹੈ। ਜੀ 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 ਜੀ। ਪਦਾਰਥਵਾਦੀ ਦੁਨੀਆ ਤੋਂ ਬਾਹਰ ਨਿਕਲੇ ਕਿੱਦਾਂ ਸੋਚਣਾ ਵਾ, ਇਹਦੇ ਬਾਰੇ ਗੱਲ ਕਰਾਂਗੇ, ਕਿਉਂਕਿ ਸਾਡੇ ਨਾਲ ਪ੍ਰੋਫੈਸਰ ਵੀ ਨੇ ਤੇ ਬਾਬਾ ਵੀ ਨੇ, ਜਿਨ੍ਹਾਂ ਦੇ ਨਾਲ ਦੋ ਦੋ ਲਕਬ ਲੱਗੇ ਹੋਣ, ਪ੍ਰੋਫੈਸਰ ਗਿਆਨ ਦਾ ਤੇ ਬਾਬਾ ਆਸਥਾ ਦਾ।
ਵਾਹਿਗੁਰੂ
ਸੋ ਇਹਨਾਂ ਦੇ ਇਸ ਆਪਣਾ ਜਿਹੜੀ ਪਦਵੀ ਆ ਉਹਦਾ ਆਪਾਂ ਲਾਹਾ ਲਵਾਂਗੇ। ਚੱਲਦੇ ਹਾਂ, ਚਾਲੇ ਪਾਉਣੇ ਆ ਜੀ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਫਤਿਹ।
See you on the road.
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
Sat Sri ਅਕਾਲ। ਟਿਕਟਾਂ ਲਈਆਂ ਆਪਾਂ ਲੈ ਤੇ ਗੱਲਬਾਤ ਇਦਾਂ ਵਾ, ਪਹਿਲਾਂ ਜਾਵਾਂਗੇ ਕਾਤੇ 12 ਵਜੇ ਸਿਸਟਰ ਆਈਲੈਂਡ, ਫਿਰ ਕੁੱਸੂ ਤੇ ਫਿਰ ਸੈਂਟ ਜੌਨ। ਤੇ ਬਾਬਾ ਜੀ ਬੈਠੇ ਆ। ਹਾਂਜੀ ਬਾਬਾ ਜੀ, ਚੜ੍ਹਦੀ ਕਲਾ।
ਮੇਰਾ
ਬਾਬਾ ਜੀ, ਫੈਰੀ ਆਪਣੀ ਹੈਗੀ ਜੇ 12 ਵਜੇ
ਅੱਛਾ ਅੱਛਾ।
ਆ, ਤੇ ਆਪਣਾ ਆ ਟਿਕਟਾਂ
ਆ ਟਿਕਟਾਂ 12 ਵਜੇ, ਹੁਣ ਟਾਈਮ ਹੋ ਗਿਆ ਵਾ 11, 11 12
11:15, 11:15 ਘੰਟਾ ਗਾ। ਉੱਥੇ ਪਿੱਛੇ ਬਹਿਣ ਨੂੰ ਜਗ੍ਹਾ ਹੈਗੀ, ਬਹਿਣਾ ਉੱਥੇ ਵੇਖਾਂ ਪਰ ਜਗ੍ਹਾ ਕੋਈ ਖਾ ਪੀ ਲੈਣੇ ਆਪਾਂ ਨਜ਼ਰ।
7 ਵਜੇ।
ਅਜੇ ਜਿਹੜੀ ਫੈਰੀ ਆ 'ਚ ਸਮਾਂ ਕਾਫੀ ਆ, ਤੇ ਸੋਚਿਆ ਵੀ ਚਾਹ ਪੀ ਲਈਏ। ਚਾਹ ਲੈ ਕੇ ਚੱਲਿਆ ਬਾਬਾ ਜੀ ਵਾਸਤੇ। ਮੈਂ ਤੇ ਬਾਬਾ ਜੀ ਬੈਠ ਕੇ ਪੀ ਰਹੇ ਆ ਇੱਥੇ ਕੌਫੀ। ਚਾਹ ਸਾਡੇ ਬੈਗ 'ਚ ਆ, ਤੇ ਸੋਚਿਆ ਵੀ ਇੱਥੇ ਕੌਫੀ ਦੀ ਝੁੱਟੀ ਲਾ ਲਈਏ ਤੇ ਉੱਥੇ ਜਾ ਕੇ ਬਹਿ ਕੇ ਚਾਹ ਦੀ ਝੁੱਟੀ ਲਾਵਾਂਗੇ,
ਹੈਂ, ਨਾਲ ਪਰੌਂਠਿਆਂ ਦੀ ਇਹ ਮਤਲਬ ਚਾਰਜ ਕਰਕੇ ਖੜਨ ਲੱਗੇ ਹੁਣ।
ਨਾਲ ਪਰੌਂਠੇ ਝੁੱਟੀ ਲਾਵਾਂਗੇ। ਆ ਚਾਰਜ ਕਰਕੇ ਆ
ਹੈਂ, ਕੌਫੀ, ਕਾਲੀ ਕੌਫੀ।
ਕਾਲੀ ਕੌਫੀ।
ਆਹਾ, ਇਹ ਜਿੱਥੋਂ ਚੱਲਣੀ ਆ,
ਸੋ ਹਾਂਜੀ,
ਇੱਥੋਂ ਚੱਲਣੀ ਫੈਰੀ।
ਇੱਥੋਂ
ਅੱਛਾ, ਕਿੰਨੀ ਦੂਰ ਹੈ ਇੱਥੋਂ ਜਿੱਥੇ ਜਾਣਾ?
45 ਮਿੰਟ ਦਾ ਰਾਹ, 45 ਮਿੰਟ
ਅੱਛਾ, ਇੱਥੋਂ ਗਾਂਹ ਚਾਰ ਟਾਪੂ ਨਿੱਕੇ ਨਿੱਕੇ
ਚਾਰ ਟਾਪੂ ਨਿਕਲੇ। ਸੋ ਪ੍ਰੋਗਰਾਮ ਇਹ ਬਣਿਆ ਜੀ, ਪਹਿਲਾਂ ਸਿਸਟਰ ਆਈਲੈਂਡ, ਫਿਰ ਕੁਸੂ, ਫਿਰ ਸੈਂਟ ਜੌਨ ਤੇ ਲਜ਼ੂਰਾ।
ਆਵੇ ਆਲੇ ਦੁਆਲੇ ਸਾਰੇ
ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਸਾਰੇ ਆਈਲੈਂਡ ਘੁੰਮ ਕੇ ਆਵਾਂਗੇ, ਤੇ ਜੁੜੇ ਰਹੋ ਨਾਲ। ਤੇ ਜਦੋਂ ਫੈਰੀ ਦਾ ਟਾਈਮ ਹੋ ਗਿਆ ਤੇ ਆਪਦੀ ਕੌਫੀ ਖਤਮ ਕਰਕੇ ਤੇ ਅਸੀਂ ਉਧਰ ਨੂੰ ਹੋ ਜਾਂਗੇ, ਤੇ ਤੁਹਾਨੂੰ ਨਾਲ ਖੜਦੇ ਹਾਂ ਤੇ ਨਾਲ ਦਰਸ਼ਨ ਵਾਲੇ ਗਾਉਣੇ ਦੇ ਨਾਲੇ ਕਰਾਂਗੇ ਗੁਰਬਾਣੀ ਦੀਆਂ ਗੱਲਾਂ, ਗੁਰੂ ਦੀਆਂ ਗੱਲਾਂ, ਜਲ ਦੀਆਂ ਗੱਲਾਂ।
ਜਲ ਦੀਆਂ ਗੱਲਾਂ।
ਹਾਂ, ਮਾਤਾ ਧਰਤ ਮਹੱਤ ਦੇਵ ਸਰਾਜ ਦੋਈ ਦਾਏ ਦਾਇਆ ਖੇਲੇ ਸਗਲ ਚ।
ਪਵਨ ਗੁਰੂ ਪਾਣੀ ਪਿਤਾ। ਸਮੁੰਦਰ ਕਿੰਨੇ ਜਹਾਜ਼ ਲੱਗੇ ਵੇਖੋ, ਸਮੁੰਦਰੀ ਜਹਾਜ਼।
ਹਾਂ ਹਾਂਜੀ,
ਇਹਨਾਂ ਦੀ ਜ਼ਿੰਮੇਵਾਰੀ ਹੈ ਇੱਥੇ ਲੰਘਾਉਣ ਦੀ।
ਆ
ਪੁੱਛ ਵਾਹਿਗੁਰੂ।
ਇਹ ਪੁਲ ਬਾਬਾ ਜੀ ਆਪਾਂ ਬੇੜੀ ਤੇ ਚੜਾਊ ਆਪਾਂ ਨੂੰ ਜਹਾਜ਼ ਦੇ।
ਅੱਛਾ ਅੱਛਾ, ਥੋੜਾ ਜਿਹਾ ਪੁਲ ਇਹ ਗਾਈਡ ਆ।
ਇਹ ਬੰਦਾ ਉਹ ਜਿਹੜਾ ਜਿਹਨਾਂ ਦੀ ਕੰਪਨੀ ਆ ਨਾ, ਜਿਹੜੀ ਫੈਰੀਆਂ ਚੱਲਦੀਆਂ
ਆਹ ਸਾਰੇ ਫੈਰੀਆਂ ਹੀ ਆ
ਆਹ ਸਾਰੀਆਂ ਫੈਰੀਆਂ ਹੀ।
ਯਾਰੋ, ਆਲੇ ਦੁਆਲੇ ਆ ਵੱਡੇ ਜਹਾਜ਼ ਵੀ ਆਏ ਆ।
ਹਾਂਜੀ,
ਆਪਣੇ ਟਾਈਮ ਨਾਲ ਤੁਰੇ ਜਾਣਾ ਜੀ।
ਲਓ ਜੀ, ਖਲੋਤੇ ਲਾਈਨ ਦੇ ਵਿੱਚ ਅਸੀਂ ਵੇਟ ਕਰ ਰਹੇ ਹਾਂ ਆਪਦੀ ਕਿਸ਼ਤੀ ਦੀ।
ਆਹ
ਤੇ ਗੱਲ ਇੱਦਾਂ ਵਾ ਵੀ ਅਸੀਂ ਦੋ ਹੀ ਫੌਜਾਂ ਨੇ ਤੇ 1.25 ਲੱਖ 1.25 ਲੱਖ 2.5 ਲੱਖ ਹੋ ਗਈ ਜੀ।
ਆਹ ਪਹਿਲਾਂ ਵੱਡਾ ਜਹਾਜ਼ ਭੇਜਣਾ ਸੀ, ਹੁਣ ਉਹ।
ਆਹੋ, ਉਹ ਆਂਦੇ ਵੀ ਫੌਜਾਂ ਦੇ ਹਿਸਾਬ ਨਾਲ ਜਹਾਜ਼ ਨਿੱਕਾ ਘੱਲਾਂਗੇ ਤੇ ਉੱਥੋਂ ਤੁਹਾਨੂੰ ਜਹਾਜ਼ ਵੱਡਾ ਮਿਲ ਜੂਗਾ।
ਆਹ
ਤੇ ਹੁਣ ਚੜ੍ਹ ਕੇ ਚੱਲਦੇ ਹਾਂ ਤੇ ਨਾਲੇ ਤੁਹਾਨੂੰ ਵਿਖਾਉਣੇ ਆ ਸਮੁੰਦਰ ਦੇ ਨਜ਼ਾਰੇ।
ਆਹ ਵੇ
ਆਸੇ-ਪਾਸੇ ਸਾਰੀਆਂ ਹੀ ਕਿਸ਼ਤੀਆਂ ਲੱਗੀਆਂ ਹੋਈਆਂ ਨੇ
ਘੁੱਕਣ ਡਈਆਂ ਸਾਰੀਆਂ ਤੇ ਹੈਂ।
ਜੀ।
ਉਹ ਪਿੱਛੇ ਪਿੱਛੇ ਜਿਹੜਾ ਮੈਂ ਨਾ ਵੀ ਘਰ ਜਿਹਾ ਵਾ,
ਤੇ ਬਾਬਾ ਜੀ, ਇਹ ਬਿਲਡਿੰਗ ਆ, ਬਿਲਡਿੰਗ ਦੇ ਮਗਰਲੇ ਪਾਸੇ ਉਹ ਜਹਾਜ਼ ਲੱਗਾ।
ਉਹ ਜਹਾਜ਼ ਵੱਡਾ ਲੱਗਾ।
ਹਾਂ ਹਾਂਜੀ ਹਾਂਜੀ।
ਹਾਂ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲ ਕੇਤੀ ਛੁੱਟੀ ਨਾ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬੜੀ ਉਸਤਤ ਕੀਤੀ ਮਹਾਰਾਜ ਨੇ ਗੁਰਬਾਣੀ 'ਚ।
ਹਾਂਜੀ,
ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ।
ਜਿਤ ਹਰਿਆ ਸਭ ਕੋਏ।
ਸੱਚੇ ਪਾਤਸ਼ਾਹ, ਵੇਖੋ ਸਮੁੰਦਰ ਹੀ ਸਮੁੰਦਰ, ਕਿੰਨਾ ਜਲ ਆ। ਹਾਂ ਹਾਂ ਹਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ
ਆਪਣਾ ਸਮਾਨ ਲੈਂਦਾ ਆ ਬੜਾ
ਆ। ਲੈਂਦਾ ਲੈਂਦਾ। ਹਾਂ, ਹੁਣ ਬੇੜੀ ਤੇ ਚੜ੍ਹ ਕੇ ਜਿਸ ਆਈਲੈਂਡ ਦੇ ਉੱਪਰ ਅਸੀਂ ਆਏ ਆ, ਇੱਕ ਤਾਂ ਆਈਲੈਂਡ ਮੇਰੇ ਮਗਰ ਆ ਤੇ ਇੱਕ ਆਈਲੈਂਡ ਇੱਧਰਲੇ ਪਾਸੇ। ਇਹਨੂੰ ਕਿਹਾ ਜਾਂਦਾ ਬਿਗ ਸਿਸਟਰ ਆਈਲੈਂਡ, ਪਲਾਊ ਸੂਬਰ ਲਾਊਤ,
ਸੁਬਰਿਆ ਹੈ।
ਸੂਬਰ ਲਾਊਤ। ਇਹਦੇ ਬਾਰੇ ਬਾਬਾ ਜੀ ਤੁਹਾਨੂੰ ਸੁਣਾਉਣਾ ਕਹਾਣੀ ਮੈਂ ਵੀ ਇਹ ਕਹਾਣੀ ਕੀ ਆਂਦੀ ਹੈ।
Welcome.
Welcome to island.
ਬੇੜੀ ਤੋਂ ਚੜ੍ਹ ਗਿਆ। ਆਓ ਜੀ, ਪਹਿਲਾਂ ਉਹ ਜਾਣਕਾਰੀ ਲਈਏ। ਅੱਗੇ ਕੁੱਤੇ ਕੁੱਤੇ ਵਿਚਾਰੇ।
ਆਹ ਬਣੇਗਾ ਮਰੀਨ ਪਾਰਕ। ਅੱਛਾ, ਆਹ ਬਾਬਾ ਇੱਥੇ ਆਏ
ਜੀ।
ਆ। ਆਹ ਦੋ ਲਾਗੋ ਲਾ ਗਈ।
ਜੀ, Singapore ਦੇ ਜਿੰਨੀਆਂ ਪਾਰਕਾਂ ਵਾ, ਇਹਨਾਂ 'ਚ ਗਧੀ ਚੁੰਘਣਾ ਮਨਾ ਵਾ।
ਤੇ ਉਹ ਜਿਹੜਾ ਲਿਆਇਆ ਉਹ ਤੇ ਚੁੰਗਣ ਡਿਆ ਸੀ।
ਉਹ ਚੋਰੀ ਆ ਨਾ, ਫੜਿਆ ਜਾਵੇ ਤੇ ਔਖਾ ਕੰਮ।
ਆਹ ਵੇਖੋ, ਦੋ ਤੁਹਾਡੇ ਸਵਾਗਤ ਕਰਨ ਡਏ।
ਆ।
ਸ਼ਾਂਤੀ, ਚੁੱਪਚਾਪ ਸਮੁੰਦਰ ਦੇ ਵਿੱਚ ਇੱਕ ਟੁਕੜਾ ਮਹਾਰਾਜ ਨੇ ਬਣਾਇਆ ਜਿੱਥੇ ਤੁਸੀਂ ਤੁਰ ਫਿਰ ਸਕਦੇ ਹੋ। ਕਿੰਨੇ ਜੀਵ ਜੰਤੂ ਰਹਿੰਦੇ ਹੋਣਗੇ।
ਹਾਂਜੀ।
ਹੈਂ, ਆਹ ਵੇਖ ਜੀਵ ਜੰਤੂਆਂ ਦਾ ਵੇਰਵਾ। ਕਦੇ ਵੇਖਿਆ ਦਰਖਤ ਦੀਆਂ ਕੰਧਾਂ?
ਨਹੀਂ ਜੀ, ਨਹੀਂ।
ਆਹ ਵੇਖ ਲਓ, ਆਲੇ ਦੁਆਲੇ ਸਾਰੇ ਵੇਖੋ। ਇਹ ਕੁਦਰਤੀ ਕੋਈ ਖੇਡ ਆ। ਆਹ ਵੇਖੋ, ਆਹ ਕੰਧਾਂ ਹੈਗੀ ਕਿੰਨੇ ਕਿੰਨੇ ਫੁੱਟ ਆ, ਮਤਲਬ 5-5 ਫੁੱਟ ਕੰਧਾਂ ਹੀ ਬਣੀਆਂ ਦਰਖਤ ਦੀਆਂ। ਆਹ ਇੱਧਰ ਵੇਖੋ ਸਾਰੇ, ਇੱਧਰ ਲਿਆਓ ਇੱਧਰ, ਆਹ ਵੇਖੋ।
ਇਹਨੂੰ ਬਾਬਾ ਜੀ ਕਿਹੜੇ ਮਿਸਤਰੀ ਨੇ ਬਣਾਇਆ?
ਇਹ ਰੱਬ ਮਿਸਤਰੀ ਉਹ ਹੈ ਜਿਹਨੇ ਆਪਾਂ ਨੂੰ ਬਣਾਇਆ ਹੈਂ। ਇੱਧਰ ਵੇਖੋ ਤੁਸੀਂ, ਕਮਾਲ ਦੀ ਚੀਜ਼ ਆ, ਪਹਿਲੀ ਵਾਰੀ ਵੇਖੀ ਮੈਂ। ਗੋਲ ਤੇ ਜੜ੍ਹਾਂ ਵੇਖੀਆਂ, ਪਰ ਜੇ ਕੰਧਾਂ ਵਾਲੀਆਂ ਜੜ੍ਹਾਂ ਨਹੀਂ ਵੇਖੀਆਂ।
ਜਿਉਂਦਾ ਵਾ।
ਜਿਉਂਦਾ ਜਿਉਂਦਾ ਹੱਥ ਨਾਲ ਮਾਰੂਗਾ।
ਹੈਂ, ਵਿੱਚ ਇਹਦੇ ਉਹ ਇਹ ਨਿਕਲਦਾ
ਆ ਵਿੱਚ ਇਹਦੇ। ਉਹ ਤੱਕ ਤਿੱਖੇ ਦੰਦ ਵੇਖੋ, ਤਿੱਖੇ ਵੇਖੋ।
ਕੇਕੜਾ ਵਾ।
ਇਹਨੂੰ ਘੋਗਾ ਹੀ ਕਹਿੰਦੇ ਆ।
ਅੱਛਾ, ਜਿਹੜਾ ਆਪਾਂ ਘੋਗੇ ਜਿਹੇ ਲਈ ਫਿਰਦੇ ਹੁੰਦੇ ਆ।
ਹਾਂ, ਇਹ ਜੀਵ ਹੁੰਦਾ ਜੀ ਵਿੱਚ।
ਆਹਾ,
ਹਾਂ,
ਆਹ ਲਾਗੇ ਤੇ
ਕੁਦਰਤ ਦੇ ਆਨੰਦ ਲੈਣ ਵਾਸਤੇ ਕੁਰਸੀ ਡਾਹ ਕੇ ਤੇ ਇੱਥੇ ਅਸੀਂ ਹੁਣ ਬੈਠ ਗਏ ਹਾਂ। ਬਾਬਾ ਨਿਰਮਲ ਸਿੰਘ ਜੀ ਹੋਣੀ ਥੱਲਿਓਂ ਸਿੱਪੀਆਂ ਤੇ ਹੋਰ ਬਾਬਾ ਜੀ ਕੌਡੀਆਂ, ਕੌਡੀਆਂ ਜਦੋਂ ਜਿਹੜੇ ਆਪਾਂ ਸੁਣਿਆ ਵੀ ਬੰਦਾ ਕੌਡੀ ਦਾ ਨਹੀਂ ਆ, ਆਹ ਕੌਡੀ ਹੁੰਦੀ ਜੇ ਕੌਡੀ।
ਕੌਡੀਆਂ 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 ਖੇਡਦੇ
ਤੇ ਇਹ ਕੌਡੀ ਜਿਹੜੇ
ਪਹਿਲੋਂ ਫਾਰਨਾਂ ਦਾ ਜ਼ਿਆਦਾ ਘੋਗੇ ਲਿਆਇਆ ਮੈਂ ਥੱਲੇ ਉਸ।
ਐਸੇ ਕਰੰਸੀ ਦੇ ਤੌਰ ਤੇ ਵੀ ਚੱਲਦੀਆਂ ਗਈਆਂ ਕਿਤੇ। ਤੇ ਬਾਬਾ ਜੀ ਮੈਨੂੰ ਚੰਗਾ ਚੇਤਾ ਵੀ ਜਿਹੜੇ ਬੰਦੇ ਤੜਾਗੀ ਬੰਨ੍ਹ ਹੁੰਦੇ ਸੀ, ਤੜਾਗੀ ਦੇ ਨਾਲ ਕੌਡੀਆਂ ਲਾਉਂਦੇ ਸੀ ਨਾ।
ਕਸੇ ਪੱਥਰ ਕਿੱਡੇ ਸੋਹਣੇ ਕਸੇ ਪੱਥਰ ਐਸੇ ਦੀ ਬੰਦੇ। ਹਾਂ, ਇਹ ਮਤਲਬ ਇਹਦੇ ਵੀ ਕੁਦਰਤੀ ਕੋਈ ਨਾ ਸਮੁੰਦਰ ਚੋਂ ਕੋਈ ਜੀਵ ਹੈ, ਕੋਈ ਜੀਵ ਦੇ ਇਹ ਆਪਣਾ ਨਿਕਲ ਗਿਆ ਵਿੱਚੋਂ ਤੇ ਇਹ ਰਹਿ ਗਿਆ ਖੋਲ।
ਜੀਵ ਆ ਸੇਮ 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 ਸ਼ੈਲ ਵਾਂਗੂ ਜੀ।
ਅੱਛਾ, ਆ ਐਡਾ ਪੱਥਰ ਵਧੀਆ ਵਾ,
ਹਾਂ
ਕਿੰਨੇ ਰੰਗ ਆ ਇਹਦੇ ਵਿੱਚੋਂ ਘਸਾਇਆ ਉਹਨੇ।
ਹਾਂ, ਇਹ ਗ੍ਰੇਨਾਈਟ ਲੱਗਦਾ ਮੈਨੂੰ।
ਹੈਂ, ਆਹ ਤਰ ਕੇ ਆਇਆ ਵੀ।
ਹਾਂਜੀ, ਹੁਣ ਜਿਸ ਆਈਲੈਂਡ ਤੇ ਆਪਾਂ ਬੈਠੇ ਆ, ਇਹ ਹੈਗਾ ਵਾ ਜੀ ਬਿਗ ਸਿਸਟਰ ਆਈਲੈਂਡ।
ਬਿਗ ਸਿਸਟਰ ਆਈਲੈਂਡ ਤੇ ਸਮਾਲ ਸਿਸਟਰ ਆਈਲੈਂਡ, ਇੱਥੇ ਦੋ ਆਈਲੈਂਡ ਨੇ ਬਾਬਾ ਜੀ।
ਅੱਛਾ।
ਤੇ ਇਹਨਾਂ ਨੂੰ ਸਿਸਟਰ ਆਈਲੈਂਡ ਕਿਉਂ ਕਿਹਾ ਜਾਂਦਾ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਜਿਹੜਾ ਇਹ ਆਈਲੈਂਡ ਆ, ਇਹ 28 ਅਕਤੂਬਰ 2024 ਨੂੰ ਪਬਲਿਕ ਵਾਸਤੇ ਖੋਲ੍ਹਿਆ ਗਿਆ,
ਅੱਛਾ, ਪਿਛਲੇ ਸਾਲ ਹੀ?
ਪਿਛਲੇ ਸਾਲ ਹੀ ਅਜੇ। ਉਸ ਤੋਂ ਪਹਿਲਾਂ ਜਿਹੜੀਆਂ ਬੋਟਾਂ ਚੱਲਦੀਆਂ ਸੀ, ਉਹ ਚੱਲਦੀਆਂ ਸੀ ਕੁੱਸੂ ਆਈਲੈਂਡ, ਸੈਂਟ ਜੌਨ ਤੇ ਲਜ਼ੂਰਾ, ਸਿਰਫ ਤਿੰਨ ਆਈਲੈਂਡ ਨੂੰ।
ਅਜੇ ਸਾਲ ਨਹੀਂ ਹੋਇਆ। 4 ਮਹੀਨੇ ਹੋਏ ਖੋਲੇ ਨੂੰ।
ਹਾਂਜੀ, 4 ਮਹੀਨੇ ਬਾਅਦ, 4 ਮਹੀਨਿਆਂ 'ਚ ਮੈਂ ਦੂਜੀ ਵਾਰ, ਤੀਜੀ ਵਾਰ ਆ ਗਿਆ, ਤੀਜੀ ਵਾਰ ਆ ਗਿਆ ਜੀ।
ਜੀ ਹਾਂਜੀ, Very good.
ਸੋ ਜੇ ਆਪਾਂ ਇਹਦੀ ਕਹਾਣੀ ਦੀ ਗੱਲ ਕਰੀਏ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਸੈਂਟ ਜੌਨ ਆਈਲੈਂਡ ਦੇ ਉੱਤੇ, ਲਜ਼ੂਰਾ ਆਈਲੈਂਡ ਦੇ ਉੱਤੇ, ਜਾਂ ਜਿਹੜੀਆਂ ਕੁਦਰਤ ਦੇ ਨਾਲ ਜੁੜੀਆਂ ਹੋਈਆਂ ਜਗ੍ਹਾ ਨੇ, ਉਹਨਾਂ ਦੇ ਨਾਲ ਜਿਹੜੀਆਂ ਫੈਰੀ ਟੇਲਸ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਅਦਭੁਤ ਕਹਾਣੀਆਂ ਜੁੜ ਜਾਂਦੀਆਂ ਨੇ। ਇਹੋ ਜਿਹੀ ਕੋਈ ਕਹਾਣੀ ਇਸ ਸਿਸਟਰ ਆਈਲੈਂਡ ਦੇ ਨਾਲ ਜੁੜੀ ਹੋਈ ਆ। ਉਸ ਫੈਰੀ ਟੇਲ ਦੇ ਮੁਤਾਬਕ ਇਸ ਆਈਲੈਂਡ ਤੋਂ ਪਹਿਲਾਂ ਦੋ ਭੈਣਾਂ ਸੀ, ਇੱਕ ਦਾ ਨਾਂ ਸੀ ਮੀਨਾ, ਇੱਕ ਦਾ ਨਾਂ ਸੀ ਲੀਨਾ। ਸੋ ਦੋਵਾਂ ਭੈਣਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਸੀ ਤੇ ਲੀਜੈਂਡ ਜਿਹੜੀ ਸਟੋਰੀ ਆ, ਇਹ ਕਹਿੰਦੀ ਆ ਵੀ ਉਹਨਾਂ ਦੇ ਘਰ ਦੇ ਉੱਤੇ ਜਿਹੜੇ ਪਾਇਰੇਟ ਹੁੰਦੇ ਆ, ਜਿਹੜੇ ਸ਼ਿਪ ਵਾਲੇ ਡਾਕੂ ਹੁੰਦੇ ਆ, ਉਹਨਾਂ ਨੇ ਹਮਲਾ ਕਰਤਾ। ਮੀਨਾ ਤੇ ਲੀਨਾ ਦਾ ਜ਼ਿਆਦਾ ਪਿਆਰ ਹੋਣ ਕਰਕੇ ਤੇ ਉਹਨਾਂ ਨੇ ਬਚਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਡਾਕੂ ਸੀ ਨਾ, ਉਹ ਬਾਬਾ ਜੀ ਲੀਨਾ ਨੂੰ ਚੁੱਕ ਕੇ ਲੈ ਗਏ। ਸੋ ਲੀਨਾ ਨੂੰ ਕਿਡਨੈਪ ਕਰ ਲਿਆ ਤੇ ਜਿਹੜੀ ਮੀਨਾ ਸੀ, ਉਹਨੂੰ ਬਚਾਉਣ ਦੀ ਖਾਤਰ ਉਹਨੇ ਉਹਦੇ ਮਗਰ ਭੱਜੀ। ਉਹ ਆਪਦੇ ਜਹਾਜ਼ ਦੇ ਵਿੱਚ ਚੜ੍ਹ ਕੇ ਜਿਹੜੇ ਸੀ ਲੁਟੇਰੇ ਦੂਰ ਨਿਕਲ ਗਏ ਤੇ ਜਿਹੜੀ ਸੀ ਉਹਦੀ ਭੈਣ, ਵੱਡੀ ਭੈਣ ਜਿਹੜੀ ਉਹਦੇ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਉਹਨੇ ਸਮੁੰਦਰ ਦੇ ਵਿੱਚ ਛਾਲ ਮਾਰਤੀ। ਛਾਲ ਮਾਰਤੀ ਤੇ ਥੋੜ੍ਹਾ ਸਮਾਂ ਪੈ ਕੇ ਜਿਹੜੀਆਂ ਬੋਟ ਸੀ, ਉਹ ਪਾਇਰੇਟ ਦੀ ਜਿਹੜੀ ਬੋਟ ਸੀ, ਜਿਹੜਾ ਡਾਕੂ ਦੀ ਬੋਟ, ਉਹ ਡੁੱਬ ਗਈ ਤੇ ਨਾਲੇ ਦੋਵੇਂ ਭੈਣਾਂ ਹੀ ਡੁੱਬ ਗਈਆਂ। ਜਦੋਂ ਲੋਕਾਂ ਨੇ ਸਵੇਰੇ ਉੱਠ ਕੇ ਵੇਖਿਆ, ਜਿੱਥੇ ਉਹ ਦੋ ਭੈਣਾਂ ਡੁੱਬੀਆਂ ਸੀ, ਉੱਥੇ ਦੋ ਆਈਲੈਂਡ ਸੀ ਤੇ ਉਹਨਾਂ ਇਹਨਾਂ ਦੋ ਆਈਲੈਂਡ ਦਾ ਨਾਂ ਰੱਖਤਾ ਸਮਾਲ ਸਿਸਟਰ ਆਈਲੈਂਡ ਤੇ ਬਿਗ ਸਿਸਟਰ ਆਈਲੈਂਡ।
ਹਾਂ ਹਾਂ ਹਾਂ, ਉਹਨਾਂ ਯਾਦ ਦੇ ਵਿੱਚ।
ਸੋ ਇਹ ਜਾਣੀ ਕਿ ਇਹ ਲੀਜੈਂਡ, ਜਾਣੀ ਕਿ ਇਹ ਕਹਾਣੀਆਂ ਨਾਲ ਜੁੜ ਜਾਂਦੀਆਂ ਨੇ ਜਦੋਂ ਜਦੋਂ ਗੱਲ। ਤੇ ਇਸ ਦਾ ਜਿਹੜਾ ਮਹੱਤਤਾ Singapore ਦੇ ਵਾਸਤੇ ਇਸ ਕਰਕੇ ਆ ਕਿ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਸੀ ਬਾਇਓਡਾਇਵਰਸਿਟੀ, 84 ਲੱਖ ਜੂਨ ਦੀ ਗੱਲ ਗੁਰੂ ਪਾਤਸ਼ਾਹ ਕਰਦੇ ਨੇ। ਆਂਦੇ ਆ ਵੀ ਜਿੰਨੀਆਂ ਜੂਨਾਂ ਧਰਤੀ ਦੇ ਉੱਤੇ, ਅਸਮਾਨ ਦੇ ਉੱਤੇ, ਉਨੀਆਂ ਹੀ ਜੂਨਾਂ ਸਮੁੰਦਰ ਦੇ ਵਿੱਚ ਆ। ਤੇ ਸਮੁੰਦਰ ਦੇ ਜੀਵ ਜੰਤੂ ਜਿਹੜੇ ਆ, ਉਹ ਖਾਸ ਕਰ ਜਿਹੜੇ ਕੰਢਿਆਂ ਦੇ ਉੱਤੇ ਰਹਿੰਦੇ ਆ, ਜਿਸ ਤਰ੍ਹਾਂ ਹੁਣ ਅਸੀਂ ਘੋਗਾ, ਸਿੱਪੀਆਂ, 42 ਲੱਖ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਅਲੋਪ ਹੋ ਰਹੀਆਂ ਸੀ।
42 ਲੱਖ ਇਹਦੇ ਚ
Singapore ਦੀ ਗਵਰਨਮੈਂਟ ਨੇ ਇੱਕ ਇਨੀਸ਼ੀਏਟਿਵ ਲਿਆ ਤੇ ਇੱਥੇ ਜਿਹੜਾ ਆਪਾਂ ਸਿਰਫ ਬਿਗ ਸਿਸਟਰ ਆਈਲੈਂਡ ਤੇ ਜਾ ਸਕਦੇ ਹਾਂ, ਸਮਾਲ ਸਿਸਟਰ ਆਈਲੈਂਡ ਤੇ ਨਹੀਂ ਜਾ ਸਕਦੇ। ਉਹਦਾ ਕਾਰਨ ਕੀ ਆ ਵੀ ਉੱਥੇ ਉਹਨਾਂ ਨੇ ਸੈਂਚਰੀ ਬਣਾਈ ਆ ਤੇ ਜਿਹੜੇ ਵੱਖੋ ਵੱਖਰੇ ਤਰ੍ਹਾਂ ਦੇ ਜਿਹੜੇ ਜੀਵ ਜੰਤੂ ਪਾਣੀ ਵਾਲੇ, ਉਹਨਾਂ ਦਾ ਰੱਖ ਰਖਾਵ ਕੀਤਾ ਜਾ ਸਕੇ ਤੇ ਉਹਨਾਂ ਨੂੰ ਪ੍ਰਫੁੱਲਤ ਕੀਤਾ ਜਾ ਸਕੇ, ਬਚਾਇਆ ਜਾ ਸਕੇ।
ਬਚਾਇਆ ਜਾ ਸਕਦਾ।
ਉੱਥੇ ਸਿਰਫ ਜਿਹੜੇ ਖੋਜੀ ਆ, ਜਿਹੜੇ ਸਟੂਡੈਂਟ ਨੇ, ਜਿਹੜੇ ਨੇਚਰ ਦੇ ਉੱਤੇ ਕੰਮ ਕਰਦੇ ਨੇ, ਸਾਇੰਟਿਸਟ ਨੇ, ਸਿਰਫ ਉਹੀ ਲੋਕ ਉੱਥੇ ਜਾਂਦੇ ਨੇ। ਸੋ ਇੰਨੀ ਕੁ ਗੱਲਬਾਤ ਇਸ ਸਿਸਟਰ ਆਈਲੈਂਡ ਦੀ। ਇਹਦੇ ਟੋਟਲ 8 ਪੁਆਇੰਟ ਨੇ ਵੇਖਣ ਵਾਲੇ। ਬਹੁਤ ਛੋਟਾ ਜਿਹਾ ਆਈਲੈਂਡ ਆ ਤੇ Singapore ਦੇ ਸਾਊਥਰਨ ਆਈਲੈਂਡਾਂ ਦੇ ਵਿੱਚੋਂ ਇੱਕ ਆਈਲੈਂਡ ਆ।
ਠੰਡੀ ਹਵਾ ਵਗ ਰਹੀ ਹੈ।
ਆ ਠੰਡੀ ਹਵਾ ਹਵਾ ਵਗ ਰਹੀ।
ਹੈਂ, ਮੌਸਮ ਵੇਖੋ ਕਿੱਡਾ ਵਧੀਆ।
ਜੀ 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 ਜੀ।
ਇਹ ਕਲਾਪੇ ਦੇ ਦਰਖਤ ਆ, ਖਜੂਰਾਂ, ਇਹ ਐ ਝੁਕੇ ਆ ਥਾਂ ਨੂੰ, ਜਿਸ ਤਰ੍ਹਾਂ ਸਮੁੰਦਰ ਨੂੰ ਨਮਸਕਾਰ ਕਰਨ ਦੇ ਆ।
ਆ ਕਲਾਪਾ, ਹਾਂਜੀ। ਆ ਹਾਂ,
ਇੱਥੇ ਆਪਾਂ ਉਹ ਦਰਖਤ ਵੇਖਿਆ ਜਿਹਦੀਆਂ ਜੜ੍ਹਾਂ ਕੰਧਾਂ ਵਰਗੀਆਂ, ਉਹ ਇੱਥੇ ਹੀ ਆ।
ਹਾਂਜੀ, ਕੰਧਾਂ ਰੰਗ ਜਿਹੜਾ, ਕਿਉਂਕਿ ਜਦੋਂ ਵੇਖੀਏ ਨਾ ਆਪਾਂ ਡੂੰਘੇ ਚੱਲ ਜਾਈਏ, ਕਿਸੇ ਚੀਜ਼ ਦੀ ਡੂੰਘਾ ਚੱਲ ਜਾਈਏ, ਜਦੋਂ ਆਪਾਂ ਸਮੁੰਦਰ 'ਚ ਡੂੰਘੇ ਆ ਗਏ, ਉੱਥੋਂ ਜਿਹੜਾ ਵਾਤਾਵਰਨ ਆ ਉਹ ਡਿਫਰੈਂਟ ਹੋ ਜਾਂਦਾ, ਪੌਣ ਪਾਣੀ ਡਿਫਰੈਂਟ ਹੋ ਜਾਂਦਾ ਵਾ ਤੇ ਉੱਥੇ ਜਿਹੜੇ ਟਰੀ ਨੇ ਉਹ ਡਿਫਰੈਂਟ ਹੋ ਜਾਂਦੇ ਨੇ। ਮੈਂ ਤੁਹਾਨੂੰ ਲੈ ਕੇ ਜਾਊਂਗਾ ਸਮੁੰਦਰ ਦੇ ਕੰਢੇ ਕੰਢੇ, ਉੱਥੇ ਆਪਣਾ Singapore ਦੀ ਮੇਨ ਆਈਲੈਂਡ ਦੇ ਉੱਤੇ, ਉੱਥੇ ਬਾਬਾ ਜੀ ਮੈਨਗਰੂਵ ਨੇ, ਤੁਸੀਂ ਉਹਨਾਂ ਦੀ ਜੜ੍ਹਾਂ ਵੇਖੋਗੇ ਨਾ, ਜਿੱਦਾਂ ਪਿੰਜਰੇ ਬਣਾਏ ਹੁੰਦੇ ਆ।
ਅੱਛਾ
ਹਾਂਜੀ, ਤੇ ਬਾਕੀ ਬਾਬਾ ਜੀ ਇੱਥੇ ਰਿਚ ਕੋਰਲ ਲੀਫ ਆ, ਰਿਲੀਫ ਜਿਹੜੇ ਸਮੁੰਦਰ ਦੇ ਥੱਲੇ ਜਿਹੜੀਆਂ ਥੱਲੇ ਜਿਹੜੀ ਜਿੱਦਾਂ ਆਹ ਰੁੱਖ ਬੂਟੇ ਇੱਥੇ ਆ ਨਾ, ਸਮੁੰਦਰ ਦੇ ਥੱਲੇ ਵੀ ਰੁੱਖ ਬੂਟੇ ਹੈਗੇ ਆ।
ਅੱਛਾ,
ਜੀਆਂ ਕਾ ਆਹਾਰ ਜੀ ਗੁਰੂ ਸਾਹਿਬ ਕਹਿੰਦੇ ਆ ਨਾ, ਮੱਛੀਆਂ ਵਾਸਤੇ, ਦੂਜਿਆਂ ਵਾਸਤੇ, ਉਹਨਾਂ ਲੁਕਣ ਵਾਸਤੇ ਥੱਲੇ ਜਗ੍ਹਾ ਬਣੀਆਂ ਹੋਈਆਂ ਨੇ। ਉਹ ਇੱਥੇ ਬਹੁਤ ਜ਼ਿਆਦਾ ਪ੍ਰਫੁੱਲਤ ਨੇ ਇੱਥੇ। ਤੇ ਜਿਹੜਾ, ਹਾਂਜੀ, ਮੈਂ ਗਿਆ ਸਮੁੰਦਰ ਥੱਲੇ ਮਾਰੀ ਮਾਰੀ, ਉਹਨੂੰ ਕਹਿ ਦਿੰਦੇ ਨੇ ਆਪਣਾ ਡੀਪ ਵਾਟਰ ਡਾਈਵਿੰਗ, ਤੇ ਉਹ ਕੀਤੀ ਹੋਈ ਆ।
ਤੁਸੀਂ ਤੇ ਗਏ ਉਹਦੇ ਤੋਂ? ਅੱਛਾ, ਹੋ ਗਏ, ਥੱਲੇ ਵੇਖੇ ਆ।
ਵੇਖਿਆ ਵੇਖਿਆ, ਕੈਮਰੇ ਦੇ ਉੱਤੇ ਕੈਚ ਵੀ ਕੀਤੇ ਆ। ਤੇ ਉਹ ਜੇ ਤੁਸੀਂ ਵੀਡੀਓ ਵੇਖਣੀ ਹੋਵੇ, ਬਾਲੀ ਦੇ ਟੂਰ ਦੀ ਵੀਡੀਓ ਆ, ਇਸ ਦੇ ਨਾਲ ਮੈਂ ਇੱਥੇ ਕਲਿੱਪ ਲਾ ਦੂੰਗਾ ਤੇ ਸਮੁੰਦਰ ਦੇ ਥੱਲੇ ਜੀਵ ਜੰਤੂ ਕਿੱਦਾਂ ਦਾ ਵਾ, ਉਹਦੇ ਤੁਸੀਂ ਦਰਸ਼ਨ ਕਰ ਲਿਓ। ਜਿਹੜਾ ਇਹ ਆਈਲੈਂਡ ਹੈ, ਇਹ ਸਾਰਾ 40 ਹੈਕਟੇਅਰ ਦੇ ਵਿੱਚ ਫੈਲਿਆ ਹੋਇਆ ਵਾ ਤੇ Singapore ਆਈਲੈਂਡ ਮਰੀਨ ਪਾਰਕ ਇਹਦੀ ਦੇਖ ਰੇਖ ਇਹਦੀ ਕਰ ਰਹੀ
ਉਹ Singapore ਸਾਹਮਣੇ ਦਿਖਦਾ ਹੈਗੇ, ਉੱਥੋਂ ਨੇੜੇ ਅੱਧੇ ਘੰਟੇ ਚ ਆ ਗਏ ਆਪਾਂ।
ਹੈ। ਜੇ ਆਪਾਂ ਇੱਧਰਲੇ ਪਾਸੇ ਝਾਤੀ ਮਾਰੀਏ ਤੇ ਜਿਹੜੇ ਬਾਬਾ ਜੀ ਕਹਿ ਰਹੇ Singapore ਦੇਖ ਰਿਹਾ ਨਾ, ਇਹਨੂੰ ਥੋੜਾ ਜ਼ੂਮ ਕਰਕੇ ਵੇਹਨੇ, ਜੇ ਜ਼ੂਮ ਹੋ ਗਿਆ ਤੇ ਹਾਂਜੀ, ਜਿਹੜਾ ਉਹ ਵਾ
ਆਹ ਲੰਘਦਾ ਜਹਾਜ਼ ਦਿਖਾਇਓ, ਕੰਟੇਨਰ ਬੱਲੇ ਕਿਹੜੇ ਕਿਹੜੇ ਦੇਸ਼ਾਂ ਜਾ ਰਹੇ ਵਪਾਰ।
ਇਹ ਪਾਰਕ ਲੱਗਾ। ਹਾਂਜੀ
ਇੱਥੋਂ ਸਮਾਨ ਲੈ ਕੇ ਚਲੇ ਜਾਣਾ ਜਾਂ ਸਮਾਨ ਆਉਂਦਾ ਹੈ।
ਜੀ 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 ਜੀ
ਜੇ ਪਾਣੀ ਤੇ ਚੜ੍ਹ ਆਉਂਦਾ ਹੋਣਾ ਤਾਂ ਜੜ੍ਹਾਂ ਥੱਲੇ ਖੋਖਲੀਆਂ ਹੋਈਆਂ,
ਜੀ, ਜਿੱਦਾਂ ਦਾ ਵਾਤਾਵਰਨ ਆ ਉਦਾਂ ਦਾ ਫਿਰ ਇੱਥੇ ਜੀਵ ਜੰਤੂ ਨੇ ਜੀ।
ਜੜ੍ਹਾਂ ਨੇ ਫੜਿਆ ਇੱਕ ਦੂਜੇ ਨੂੰ। ਫਿਰ ਕੇ ਅੱਗੇ ਰੱਖੀ ਹੈ ਜਿੱਥੇ ਦਰਬਾਰ ਵੇਖੇ ਵਿਕਸੇ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ, ਜਤ ਪਹਾਰਾ ਧੀਰ ਸੁਨਿਆਰ, ਐਰਣ ਮਤ ਵੇਦ ਹਥਿਆਰ।
ਇਹ ਵਿਕਸੇ ਕਰ ਵਿਚਾਰ, ਨਾਨਕ ਕਥਾ ਕਰੜਾ ਸਾਰ, ਜਤ ਪਹਾਰਾ ਧੀਰਜ ਸੁਨਿਆਰ, ਐਰਣ ਮਤ ਵੇਦ ਹਥਿਆਰ।
ਸਤਨਾਮ ਸ੍ਰੀ ਪਾਤਸ਼ਾਹੀ ਦਸਵੀਂ ਕਬੇ ਬਾਬ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਚਿਤ ਕੀ ਇੱਛਾ। ਹੈਗੀਆਂ ਕੰਧਾਂ, ਕੰਧਾਂ ਵਾਲੀਆਂ ਜਿਹੜਾ ਹਨਾ, ਕੰਧਾਂ ਦੀਆਂ ਜੜ੍ਹਾਂ ਵਾਲਾ ਦਰਖਤ।
ਆਹ ਕੰਧਾਂ ਨੇ ਜਿਹੜਾ ਉਹ ਚੱਲ ਚੱਲਿਆ ਓਏ।
ਰੁਕ ਜਾ, ਰੁਕ ਜਾ, ਆ ਗਏ ਆ।
ਨਹੀਂ, ਹੋਰ ਲੱਗਦਾ ਉਹ।
ਅੱਛਾ, ਆਪਣਾ ਉਹ ਭਰਾ ਆਊਗਾ।
ਆਪਣੀ ਉਹ ਆਉਣ ਡਈ ਲੱਗਦੀ ਬੜੀ, ਉਹ ਤੁਰਿਆ ਆਉਂਦਾ।
ਉਧਰੋਂ ਆ ਰਿਹਾ।
ਜਾਂਦੀ ਵਾਰ ਦਾ ਝਾਕਾ ਵਾਕਾ ਸਿਸਟਰ ਆਈਲੈਂਡ ਦਾ।
ਹੈ। ਅੱਛਾ, ਪੂਰਾ ਜਾਣਕਾਰੀ ਲੈਣ ਲਈ ਤੇ ਇੱਥੇ ਬੜੇ ਟਾਈਮ ਚਾਹੀਦਾ ਹੈ।
ਜੀ। ਜੀ ਜੀ ਤੇ ਹੁਣ ਇੱਥੋਂ ਆਪਾਂ ਲੱਗੇ ਚਾਲੇ ਪਾਉਣ ਅਗਲੇ ਆਈਲੈਂਡ ਨੂੰ। ਲਜ਼ੂਰਾ ਤੋਂ ਬਾਅਦ ਸੈਂਟ ਜੌਨ ਤੇ ਸੈਂਟ ਜੌਨ ਤੋਂ ਬਾਅਦ ਸਿਸਟਰ ਆਈਲੈਂਡ, ਤੇ ਸਿਸਟਰ ਆਈਲੈਂਡ ਨੂੰ ਕਲੀਅਰ ਕਰਕੇ ਹੁਣ ਆਪਾਂ ਚੱਲੇ ਹਾਂ ਕੁੱਸੂ ਆਈਲੈਂਡ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਗੱਲਾਂ ਕਰਾਂਗੇ ਕੁੱਸੂ ਆਈਲੈਂਡ। ਅੱਜ ਹੀ ਕਵਰ ਕਰ ਲੈਣਾ, ਪਰ ਵੀਡੀਓ ਵੱਖਰੀ ਬਣਾਵਾਂਗੇ। ਬਾਬਾ ਜੀ ਨੇ ਬੈਠ ਕੇ ਉੱਥੇ ਜਾਪ ਕੀਤੇ ਨੇ ਜਪਜੀ ਸਾਹਿਬ ਦੇ, ਤੇ ਉਹਨਾਂ ਦੀ ਇੱਕ ਵੱਖਰੀ ਵੀਡੀਓ ਬਣਾਵਾਂਗੇ। ਤੇ ਗੁਰੂ ਸਾਹਿਬ ਕਿਰਪਾ ਕਰਨ, ਪਾਉਣੇ ਆ ਚਾਲੇ ਅਗਲੇ ਆਈਲੈਂਡ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਭਰਨੇ ਬਾਬਾ ਜੀ।